ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੱਢਣ ਜਾ ਰਹੇ ਹਾਂ ਹਾਲੈਂਡ 3630 ਸਪੈਸ਼ਲ ਐਡੀਸ਼ਨ ਦੀ ਐਵਰੇਜ ਹੈਰੋਂ ਤੇ। ਹੈਰੋਂ ਆ ਤੇ ਕਰਦੇ ਆ ਚੈੱਕ ਆਪਣੇ ਵਾਲੀ ਹੈਰੋਂ ਤੇ। ਹੈਰੋਂ ਆਪਾਂ ਸੁਧਾਰ ਕਰਤਾ, ਹੈਰੋਂ ਦੀ ਸੈਟਿੰਗ ਜੀ ਕਰਾਤੀ, ਹੁਣ ਠੀਕ ਚੱਲਦੀ ਆ। ਉਦਣ 855 ਦੀ ਤੱਪੜ ਵਾਹਣ ਚ ਕੱਢੀ ਦੀ, ਦੱਸਦੀ ਪਹਿਲਾਂ ਵੀ ਤੱਪੜ ਵਾਹਣ ਚ ਐਵਰੇਜ ਕੱਢੀ ਤੀ ਉਹਦੀ ਬਿਨਾਂ ਪਾਣੀ ਦਿੱਤੇ। ਤੇ ਹੁਣ ਜਿਹੜੀ ਆਪਾਂ ਐਵਰੇਜ ਕੱਢਣੀ ਆ, ਉਹਨੂੰ ਪਾਣੀ ਦਿੱਤਾ ਹੋਇਆ, ਕਿਉਂਕਿ ਉਹ ਚ ਵੱਧ ਟਰੈਕਟਰ ਦਾ ਥੋੜਾ ਜਿਹਾ ਜ਼ੋਰ ਲੱਗਦਾ ਹੁੰਦਾ, ਕਿਉਂਕਿ ਉਹ ਚ ਹੈਰੋਂ ਵੀ ਵੱਧ ਲੱਗਦੀ ਆ। ਲਓ ਵੀ ਮਿੱਤਰੋ, ਅੱਜ ਵਾਰੀ ਆ ਗਈ ਹਾਲੈਂਡ 3630 ਦੀ ਸਪੈਸ਼ਲ ਐਡੀਸ਼ਨ।
ਕਿਉਂਕਿ ਕਾਫੀ ਵੀਰਾਂ ਦੇ ਕਮੈਂਟ ਸੀ।
ਹਾਂ, ਵੀ ਇਹਦੀ ਐਵਰੇਜ ਕੱਢੋ, ਇਹਦੀ ਐਵਰੇਜ ਅਸੀਂ ਤਾਂ ਨਹੀਂ ਕੱਢ ਰਹੇ ਸੀ, ਕਿਉਂਕਿ ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ।
ਪਾਉਂਦਾ ਹੈ।
ਹਾਂ ਨਾ, ਕਿਉਂਕਿ ਇਹ ਤੇ ਬਹਿ ਕੇ ਐ ਹੋ ਜਾਂਦਾ ਵੀ ਬਸ ਮੁੱਕੀ ਮਾਰ ਕੇ ਨਾ ਰੇਸ ਤੇ। ਓਏ ਵਾਹ, ਚੱਕ ਚੱਕ ਦੇ ਦੀਪ ਕੇ ਚੱਕ, ਹੁਣ ਤਾਂ ਹੋ ਗਿਆ। ਚੱਲ ਕੋਈ ਨਹੀਂ, ਕਰਤੀ ਉੱਤੇ ਦੀ।
ਬੁਲਕ ਬੁਲਕ ਹੋ ਗਈ।
ਲਓ।
ਅੱਜ ਤੇਲ ਹੀ ਡੁੱਲਦਾ।
ਅੱਧਾ ਡੋਲੇ ਬਹੁਤ ਦਿੱਤਾ ਤੇਲ ਭੈਣਾ, ਉਹ ਡੋਲ ਤਾਂ ਅੱਧਾ ਆਦਾ ਯਾਰ। ਸਾਡੇ ਸੁਸਾਇਟੀ ਅੱਗੇ ਮਿੱਤਰੋ ਸੁਸਾਇਟੀ ਚੱਲਦੀ ਤੀ, ਨਜ਼ਾਰਾ ਤੀ ਉਹਦਾ, ਪਿੰਡੋਂ ਹੀ ਟੈਂਕੀ ਭਰਾ ਲੈਂਦੇ ਤੀ। ਬਸ ਕੋਈ ਨਹੀਂ, ਇਹ ਤਾਂ ਹੁਣ ਉਹੀ ਨੀਵਾਂ ਆ ਥੋੜਾ ਜਿਹਾ।
ਨਾਲੇ ਲੈ ਚੱਲਦੇ ਆ।
ਅੱਗੇ ਸੁਸਾਇਟੀ ਦਾ ਨਜ਼ਾਰਾ ਤੀ, ਸੁਸਾਇਟੀ ਚੋਂ ਭਰ ਲੈਂਦੇ ਤੀ ਤੇਲ। ਲਓ ਵੀ ਹੈਰੋਂ ਲਈ ਆਪਾਂ ਪਾ ਆਪਣੇ ਵਾਲੀ, ਤੇ ਉਦੋਂ ਚੈੱਕ ਕਰੀ ਤੀ ਮੈਨੇ ਇਹ ਖੋਲ ਕੇ ਫੁੱਲ ਮਿੱਟੀ ਦੇਖੋ ਉੱਤੇ ਚਾੜਤੀ ਤੀ। ਉਹ ਜਿਹੜੀ ਉਹ ਗਲੀ ਹੈ ਪਰਲੀ ਸਾਈਡ ਵਾਲੀ, ਉਹ ਥੋੜੀ ਜਿਹੀ ਪਰਾਂ ਨੂੰ ਕਰਾਤੀ। ਤਵਿਆਂ ਨੂੰ ਤਵੇ ਸਿੱਧੇ ਕਰਾਏ ਨੇ, ਪਹਿਲਾਂ ਬਾਹਰ ਜ਼ਿਆਦੇ ਤੀ ਤਵੇ ਪਿਛਲੇ। ਚਲੋ ਆ ਜਾਓ ਫਿਰ। ਧੁੱਪ ਨੇ ਮਿੱਤਰੋ, ਉਹ ਜਿਹੜੇ ਉੱਤੇ ਦੇਖੋ ਸਟਿੱਕਰ ਨੇ ਰੀਪਰ ਦੇ ਉੱਤੇ ਨੇ, ਉਹ ਡਿਲੈਕਸ ਮਾਡਲ ਲਿਖਿਆ ਹੋਇਆ ਜਿਹਨਾਂ ਤੇ, ਧੁੱਪ ਨੇ ਫੂਕ ਤੇ ਇੰਨੀ ਧੁੱਪ ਆ। ਆ ਜਿਹੜਾ ਇੱਕ ਇੱਧਰਲੀ ਸਾਈਡ ਸਟਿੱਕਰ ਆ, ਇਹ ਦੇਖੋ ਧੁੱਪ ਇੰਨੀ ਜ਼ਿਆਦੇ ਆ। ਰੈਡੀ ਨੇ ਬੰਦੇ ਬੋਤਲ ਭਰਨ ਲਈ। ਲਓ ਵੀ ਮਿੱਤਰੋ, ਹੈਰੋਂ ਰਹੇ ਆਪਾਂ ਖੋਲ ਤੇ ਉਸ ਤੋਂ ਬਾਅਦ ਟਾਈਮਰ ਲਾ ਕੇ ਸੈਟਿੰਗ ਕਰਕੇ ਦਿਖਾਉਣੇ ਆ ਤੁਹਾਨੂੰ ਕੀ ਬਣਦਾ ਹਾਲੈਂਡ ਨਾਲ। ਕਰੀਏ ਗਾਹਾਂ। ਅੱਛਾ, ਨਿਕਲੀ ਨਹੀਂ ਪੈਨ। ਇਹ ਭੈਣ ਦੇ ਯਾਰ ਦੀ ਫੇਰ ਖੁੱਲਣੋਂ ਹਟ ਗਈ। ਇਹ ਨਹੀਂ ਖੁੱਲਿਆ ਕਿਤੇ ਆਰਾਮ ਨਾਲ ਓਏ।
ਲਓ ਜੀ, ਪਹਿਲਾਂ ਆਪਾਂ ਐ ਦੇਖ ਲਈਏ ਵੀ ਲੱਗ ਰਹੀ ਆ ਹੈਰੋਂ ਵਧੀਆ, ਕਿਉਂਕਿ ਲੱਗਣੀ ਵੀ ਚਾਹੀਦੀ ਆ। ਐਵਰੇਜ ਕੱਢੀ ਦਾ ਵੀ ਤਾਂ ਹੀ ਫਾਇਦਾ ਜੇ ਪਿੱਛੇ ਵਾਹੀ ਵਧੀਆ ਹੁੰਦੀ ਹੋਵੇ। ਸਾਰੇ ਵੀਰ ਕਹੀ ਜਾਂਦੇ ਵੀ ਕੱਢੋ ਹਾਲੈਂਡ ਦੀ ਐਵਰੇਜ, ਹਲਾਂ ਤੇ ਵੀ ਕੱਢਦੇ ਆ ਐਵਰੇਜ ਆਪਾਂ ਅਗਲੀ ਵੀਡੀਓ 'ਚ। ਸੋ ਆਹ ਵੀਡੀਓ 'ਚ ਤੁਸੀਂ ਦੇਖੋ ਤਵੀਆਂ ਤੇ ਲਾਗੂ ਤਾਂ ਪੂਰੀਆਂ ਨੇ, ਵਧੀਆ ਆਹ ਬੱਤ ਆਇਆ ਵਾ ਵਾਹਣ, ਵਧੀਆ ਲੱਗਣਗੀਆਂ। ਸਿੱਧਾ ਗੇੜਾ ਦੇ ਕੇ, ਸਿੱਧਾ ਗੇੜਾ ਦੇ ਕੇ ਦੇਖ, ਫੇਰ ਪਤਾ ਲੱਗੂ। ਲੱਗ ਰਹੀ ਆ ਪੂਰੀ ਵਧੀਆ।
ਫੁੱਲ ਵਧੀਆ ਲੱਗਦੀ ਆ, ਪੂਰੀ ਵਧੀਆ ਲੱਗਦੀ ਆ ਐਨ ਪੂਰੀ। ਜਦ ਤੁਰੂਗਾ ਥੋੜਾ ਜਿਹਾ ਫਿਰ ਹੋਰ ਗੁੱਡੂਗੀ, ਪੂਰੀ ਵਧੀਆ ਲੱਗਦੀ ਆ। ਕਰਦੇ ਬੰਦ ਟਰੈਕਟਰ ਕਰ ਪਾ ਕੇ ਤੇਲ ਤੂਲ ਆਪਾਂ ਕਰੀਏ ਐਨ ਸੈਟਿੰਗ 'ਚ ਕੰਮ, ਫਿਰ ਟਾਈਮ ਨੋਟ ਕਰਕੇ ਫਿਰ ਹੱਕਾਂਗੇ। ਲਓ ਜੀ ਬਾਈ, ਕਹਿੰਦੇ ਟੈਂਕੀ ਕਰ ਲਈ ਆਪਾਂ ਨੇ ਫੁੱਲ, ਆਹ ਦੇਖ ਲਓ ਤੁਸੀਂ ਐਨ ਭਰਤੀ। ਤੇ ਤੇਜੀ ਹੱਕ ਦੇ ਢੱਕਣ ਲਾ ਦੇ ਹੁਣ। ਤੇਰੇ ਹਿਸਾਬ ਨਾਲ ਕਿੰਨੀ ਕੁ ਐਵਰੇਜ ਕੱਢੂਗਾ? ਅੰਦਾਜ਼ੇ ਤਾਂ ਹੁੰਦੇ ਹੀ ਨੇ, ਇਹਦਾ ਆਪਾਂ ਨੂੰ ਹੈਗਾ ਹੀ ਅੰਦਾਜ਼ਾ।
ਇਹ ਆਪਣਾ
ਚਲੋ ਤਾਂ ਆਪਾਂ ਧੱਕਾ ਕਰਦੇ ਹੁੰਦੇ ਆ ਬਾਈ, ਅਸੀਂ ਚਲਾਉਂਦੇ ਹੁੰਦੇ ਆ 22-2300 ਚੱਕਰ ਤੇ ਘੱਟੋ ਘੱਟ।
ਓਏ ਬਾਅਦ ਚ ਮੇਰੀ ਚਲਾਈ ਵੀ ਦਿਖਾਈ ਤੂੰ ਵੀ ਕਿਵੇਂ ਵਾਹਣਾ ਹੁੰਦਾ।
ਬਾਅਦ ਚ ਚਲੋ ਆਪਾਂ ਐਵਰੇਜ ਕੱਢੀ ਤੋਂ ਬਾਅਦ ਦਿਖਾਵਾਂਗੇ। ਜਿਹੜੀ ਸਾਡੀ ਨਾਰਮਲ ਚਲਾਈ ਆ ਨਾ ਹਾਲੈਂਡ ਦੀ, ਉਹ ਅਸੀਂ ਚਲਾਉਂਦੇ ਆ 22-2300 ਚੱਕਰ ਤੇ। ਤੇ ਅੱਜ ਆਪਾਂ ਨੇ ਕੱਢਣੀ ਐਵਰੇਜ, ਇਹਨੂੰ 1600 ਚੱਕਰ ਤੇ ਚਲਾਈ ਜਮਾਂ ਹੀ ਸਹੀ ਕਰਕੇ। ਭੈਣ ਦਾ ਕੁੱਤੀਆਂ ਪਾ ਦੂ ਜੇ 22-2300 2500 ਤੇ ਕਰ ਲਿਆ।
ਆਹ ਚੈੱਕ ਕਰ ਲਾ,
ਟਾਈਮ ਨੋਟ ਕਰ ਲੈ, 11:48।
11:48 ਹੋ ਚੁੱਕੇ ਨੇ।
ਗੇਅਰ ਪੈ ਗਿਆ ਬਸ, ਕਰ 1600 ਚੱਕਰ ਕਰ ਪੂਰੇ, ਇੰਨੇ ਮੈਂ ਬੋਤਲ ਭਰ ਕੇ ਰੱਖੂ। ਓਏ 1600 ਤੇ ਤਾਂ ਬਾਜ ਜੀ ਉਹ ਨਹੀਂ ਬਣਦੀ।
ਹੋਰ ਚਲਾ ਕੇ ਨਹੀਂ ਆਉਂਦਾ, ਐ ਲੱਗਦਾ ਰੇਸ ਨਹੀਂ ਆਈ।
ਬਾਈ ਉਹਨੇ 1600 ਤੇ ਕਰਕੇ ਕਹਿੰਦਾ ਐ ਲੱਗੀ ਜਾਂਦਾ ਮੈਨੂੰ ਜਿਵੇਂ ਬੰਦ ਰੇਸ ਤੇ ਟਰੈਕਟਰ ਚਲਾਉਣਾ ਮੈਂ। ਪੂਰੀਆਂ ਐਨ ਸਹੀ ਤਵੀਆਂ ਲੱਗਦੀਆਂ ਜਾ ਰਹੀਆਂ ਨੇ। 1600 ਚੱਕਰ ਤੇ ਆਪਾਂ ਨੇ ਟਰੈਕਟਰ ਛੱਡਿਆ, ਹੁਣ ਆਪਾਂ ਚਲਾਵਾਂਗੇ 15 ਮਿੰਟ ਚਲਾ ਦਿੰਨੇ ਆ। ਚਲੋ 15 ਮਿੰਟ ਚਲਾਉਨੇ ਆ, ਫੇਰ ਦੇਖਦੇ ਆਂ ਵੀ ਕੀ ਐਵਰੇਜ ਆਉਂਦੀ ਆ। ਸੋ ਸਾਰੇ ਵੀਰ ਹੁਣ ਤੁਸੀਂ ਜਾਣਕਾਰੀ ਦੇਖਦੇ ਹੋ, ਅੰਦਾਜ਼ਾ ਦੱਸ ਦਿਓ। ਪਿਛਲੀ ਵੀਡੀਓ ਸਵਰਾਜ ਵਾਲੀ ਦੇ ਕਮੈਂਟ ਆਏਗੇ, ਕਹਿੰਦੇ ਬਾਈ ਇੰਨੀ ਜ਼ਿਆਦਾ ਐਵਰੇਜ ਨਹੀਂ ਹੋ ਸਕਦੀ। ਹੋ ਸਕਦੀ ਆ ਬਾਈ, ਕੱਢ ਕੇ ਦੇਖਿਓ ਤੁਸੀਂ ਆਪਣੇ ਵਾਲੇ ਦੀ ਵੀ, ਕਿਉਂਕਿ ਜ਼ਿਆਦਾ ਆਪਾਂ ਨਾਰਮਲ ਵਾਹੀ ਕਰਦੇ, ਆਪਾਂ ਇੱਕ ਟਰੈਕਟਰ ਨਹੀਂ ਚਲਾਉਂਦੇ ਹੁੰਦੇ।
ਓਏ ਆਪਣੇ ਟਾਇਰਾਂ ਦਾ ਨਜ਼ਾਰਾ ਬਹੁਤ ਆ ਤੇ 855 ਨਾਲ ਵੀ ਲਾਉਂਦੇ ਸੀ, ਅੱਜ ਇਹਦੇ ਨਾਲ ਵੀ ਝੂਟਾ ਨਹੀਂ ਪੈਂਦਾ ਤੇ।
ਹਾਂ ਇਹ ਗੱਲ ਹੈਗੀ ਆ ਬਾਈ, ਇਹਦੇ ਮੂਹਰਲੇ ਟਾਇਰ ਅਸੀਂ ਨੇ ਪਾਏ ਹੋਏ ਨੇ 1016 ਦੇ। ਤੇਜੀ ਕਹਿੰਦਾ ਇਹਨਾਂ ਦਾ ਵੀ ਨਜ਼ਾਰਾ ਬਹੁਤ ਆ, ਕਹਿੰਦਾ 855 ਨੇ ਉਦਾਂ ਕਹਿੰਦਾ ਢੂਹੀ ਦੁਖਣ ਲਾਤੀ, ਉੱਬੜਦਾ ਜ਼ਿਆਦੇ ਤੀ। ਬਾਕੀ ਇਹ ਟਰੈਕਟਰ ਥੋੜਾ ਜਿਹਾ ਵੈਸੇ ਵੀ ਜ਼ਿਆਦਾ ਕੰਫਰਟੇਬਲ ਆ, ਬੈਠਣ ਨੂੰ ਵਧੀਆ ਏ। ਬਾਕੀ ਆਪੋ ਆਪਣੀ ਉਹ ਹੁੰਦੀ ਆ ਪਸੰਦ। ਦੇਖਦੇ ਆ ਫਿਰ ਹੁਣ ਵੀ ਕਿੰਨੀ ਐਵਰੇਜ ਕੱਢੂਗਾ, ਦੇਖੀ ਚੱਲੋ ਵੀਡੀਓ। ਬਾਹਲੇ ਆਰਾਮ ਜੇ ਨਾਲ ਚੱਲ ਰਿਹਾ। ਜੇ ਵਧੀਆ ਐਵਰੇਜ ਆਈ ਨਾ, ਜੇ ਵਧੀਆ ਐਵਰੇਜ ਆਈ ਅੱਜ ਆਪਾਂ ਫਿਰ ਸਾਰੀ ਜ਼ਮੀਨ ਆਹੀ ਰੇਸ ਤੇ ਵਾਹਾਂਗੇ, ਦੇਖਾਂਗੇ ਵੀ ਕਿੰਨਾ ਤੇਲ ਬਚਾਉਨੇ ਆ। ਐ ਲੱਗੀ ਜਾਂਦਾ ਬਾਈ ਵੀ ਜਿਵੇਂ ਕਣਕ ਬੀਜਣ ਵਾਲੀ ਮਸ਼ੀਨ ਤੇ ਨਹੀਂ ਆਰਾਮ ਜੇ ਨਾਲ ਟਰੈਕਟਰ ਚਲਾਉਂਦੇ ਹੁੰਦੇ, ਓਕਣ ਚੱਲਦਾ। ਉਹ ਦੇਖੋ ਬੈਠਾ ਕਿਵੇਂ ਫੀਲਿੰਗ ਲੈ ਰਿਹਾ।
ਹਾਂ, ਪਿਛਲੇ ਟਾਇਰ ਵੀ ਹੁਣ ਸਾਡੀ ਸਲਾਹ ਹੈ ਵੀ ਇਹਦੇ ਆਪਾਂ ਬਾਹਰ ਕੱਢ ਦਈਏ। ਬਾਕੀ ਵੀਰ ਸਾਰੇ ਸੁਝਾਅ ਦੇ ਦਿਓ ਵੀ ਕੱਢੀਏ ਜਾਂ ਨਾ। ਯਾਰ ਹੌਲੀ ਹੌਲੀ ਵਾਹੇ ਤੇ ਬਹੁਤ ਵਧੀਆ ਵਾਹੀ ਹੋ ਰਹੀ ਆ। ਟਰੈਕਟਰ ਚੱਲਦਾ ਪੂਰੇ ਗੁਣੀਆਂ 'ਚ, ਪਰ ਤੇਜੀ ਵੱਟ ਨਹੀਂ ਕੋਈ ਛੱਡਦਾ ਮੈਨੂੰ ਲੱਗਦਾ ਦੀਂਦਾ, ਵੱਟਾਂ ਢਾਹ ਆਂਦਾ ਇਹ। ਨਾਲੇ ਜਵਾਕ ਪੂਰੇ ਨਜ਼ਾਰੇ ਨਾਲ ਬੈਠਾ ਉਹ। ਬਾਈ ਪਿਛਲੀ ਵੀਡੀਓ 'ਚ ਸਾਰੇ ਵੀਰਾਂ ਦੇ ਕਮੈਂਟ ਆਏ ਤੀ ਸੱਤੇ ਵੀਰ ਬਾਰੇ, ਕਹਿੰਦੇ ਵੀ ਬਹੁਤ ਘੈਂਟ ਡਰਾਈਵਰ ਹੈ ਸੱਤਾ, ਤੇ ਤੇਜੀ ਬਾਰੇ ਵੀ ਦੱਸਿਓ ਵੀ ਤੇਜੀ ਕਿਹੋ ਜਿਹਾ ਡਰਾਈਵਰ ਹੈ। ਬਾਕੀ ਆਪਣਾ ਤਾਂ ਤੁਹਾਨੂੰ ਪਤਾ ਹੀ ਹੈ, ਗਿੱਦੜ ਕੁੱਟ ਵਾਲੇ ਆਪਾਂ। ਤੇ ਹਲਾਈਆਂ ਬਾਰੇ ਵੀ ਦੱਸਿਆ ਕਰੋ ਵੀ ਸਹੀ ਬਗਲ ਰਿਹਾ ਜਾਂ ਨਹੀਂ। ਹੈਰੋਂ ਪੂਰੀ ਵਧੀਆ ਲੱਗ ਰਹੀ ਹੈ, ਦੇਖ ਲਓ ਜਿਵੇਂ ਸਾਡੇ ਨਾਮਧਾਰੀਏ ਨੇ ਇੱਧਰ ਖੇਤੀ ਕਰਦੇ ਨੇ, ਉਹ ਬਈਆਂ ਤੋਂ ਵਹਾਉਂਦੇ ਨੇ ਜ਼ਮੀਨ, ਭਈਏ ਹੀ ਲੱਗੇ ਹੁੰਦੇ ਨੇ ਉਹਨਾਂ ਦੇ, ਉਹ ਘੇਰੇ ਨਾਲ ਵਾਹੀ ਜਾਂਦੇ ਹੁੰਦੇ ਨੇ। ਦੇਖੋ ਫਿਰ ਭਰ ਕੇ ਵਾਹਣ ਵਾਹੁਣ ਦੇ ਇਹ ਫਾਇਦੇ ਨੇ। ਹੈਰੋਂ ਐਨ ਪੂਰੀ ਜਾਂਦੀ ਆ ਪੱਟ ਦੀ, ਵਧੀਆ ਲੱਗਦੀ ਆ ਪੂਰੀ। ਅੱਜ ਟਰੈਕਟਰ ਵੀ ਕਹਿੰਦਾ ਉਹ ਵੀ ਕੋਈ ਓਪਰਾ ਬੰਦਾ ਚਲਾ ਰਿਹਾ ਮੈਨੂੰ, ਵੀ ਜਮਾਂ ਹੀ ਨਜ਼ਾਰੇ ਨਾਲ ਚੱਲੀ ਜਾਂਦਾ। ਹੈਰੋਂ ਦੇਖੋ ਤੁਸੀਂ ਕਿੰਨੀ ਵਧੀਆ ਵਾਹੀ ਕਰ ਰਹੀ ਆ। ਕਰਤਾ ਇਹ ਮਿਸਤਰੀ ਨੇ ਕੰਮ ਲੋਟ, ਆਪਣੇ ਪਿੰਡ ਹੈਗਾ ਬਾਈ ਮਿਸਤਰੀ, ਵਧੀਆ ਕੰਮ ਕਾਰ ਕਰਦਾ। ਜੇ ਕਿਸੇ ਦਾ ਸੰਦ ਅਲਝਿਆ ਵਾ ਹੋਵੇ ਨਾ, ਸਹੀ ਸੈਟਿੰਗ ਕਰਨੀ ਹੋਵੇ ਮਿਣਤੀ ਮੁਣਤੀ ਕਰਕੇ, ਤਾਂ ਗੱਲ ਬਣਾਉਣ ਦਾ। ਦੇਖੋ ਹੈਰੋਂ ਕਿੰਨੀ ਲੱਗਦੀ ਆ ਹੁਣ, ਜਮਾਂ ਹੀ ਬੇਲਡੀ ਹੈਰੋਂ ਤੀ ਇਹ। ਤੇ ਉਧਰ ਆਪਣਾ ਚੱਲ ਰਿਹਾ ਲੇਜ਼ਰ, ਸੱਤਾ ਵੀਰ ਚਲਾ ਰਿਹਾ। ਆਪਾਂ ਉਹਦੇ ਕੋਲ ਵੀ ਚੱਲਦੇ ਆਂ, ਤੁਹਾਨੂੰ ਦਿਖਾਵਾਂਗੇ ਜਾ ਕੇ ਵੀ ਕਿੱਡਾ ਘੇਰਾ ਬਣਾਇਆ ਉਹ, ਮਿੱਟੀ ਚੱਕੀ ਹੋਈ ਤੀ ਕਿਸੇ ਦੇ ਕਰ ਰਿਹਾ। ਐਨ ਇੱਕ ਸਾਰ ਘੇਰਾ ਬਣਾਤਾ। ਬਾਈ ਟਰੈਕਟਰ ਨੂੰ ਹੋ ਗਏ ਲਗਭਗ 10 ਮਿੰਟ ਚੱਲਦੇ ਨੂੰ, ਤੇ ਇਹਨੇ ਮੇਰੇ ਹਿਸਾਬ ਨਾਲ ਵੀ 2.5-3 ਵਿੱਘੇ ਜਗ੍ਹਾ, 2.5 ਕੁ ਵਿੱਘੇ ਜਗ੍ਹਾ ਵਾਹਤੀ। ਐਨ ਟਕਿਆਈ ਨਾਲ ਚੱਲ ਰਿਹਾ। ਦੇਖਦੇ ਆਂ ਫਿਰ ਵੀ ਹੁਣ ਕਿੰਨਾ ਤੇਲ ਖਾਊਗਾ। ਮੇਰੇ ਹਿਸਾਬ ਨਾਲ 15 ਮਿੰਟ 'ਚ ਇਹ 1.5 ਲੀਟਰ ਤੇਲ, ਡੇਢ ਤੋਂ ਥੋੜਾ ਬਹੁਤਾ ਘੱਟ ਖਾ ਸਕਦਾ, 1.25 ਲੀਟਰ ਤੇਲ ਮੰਨ ਲਓ ਵੀ ਖਾਊਗਾ। ਬਾਕੀ ਹੁਣ ਖਾਧੇ ਤੇ ਹੀ ਪਤਾ ਲੱਗੂਗਾ ਤਾਂ ਵੀ ਕਿੰਨਾ ਖਾਂਦਾ ਹੈ। ਲਓ ਜੀ, ਕਹਿੰਦੇ ਟਾਈਮ ਹੋਣੇ ਵਾਲਾ ਹੈ, ਦੇਖਦੇ ਆਂ ਫਿਰ ਜਿੱਥੇ ਵੀ ਰੁਕੂਗਾ ਟਰੈਕਟਰ ਆਪਾਂ ਉੱਥੇ ਹੀ ਲਿਜਾ ਕੇ। ਬਾ ਕਰਦੇ ਬੰਦ 12:03 ਤੇ। ਲਓ ਜੀ, 12 ਵੱਜ ਕੇ 3 ਮਿੰਟ ਹੋ ਗਏ। ਛਾਂ ਜੀ ਚ ਕਰਕੇ ਦਿਖਾ ਦੇ ਸਮਾਰ ਕੇ, ਉੱਪਰੋਂ ਫੋਨ ਫੜ ਕੇ ਦਿਖਾ ਦੇ ਗੱਬੇ ਨੂੰ ਸਕਰੀਨ ਕਰਕੇ।
12 ਵੱਜ ਕੇ 3 ਮਿੰਟ ਹੋ ਗਏ, ਹੁਣ ਲੱਗੇ ਆਪਾਂ ਟਰੈਕਟਰ ਬੰਦ ਕਰਨ, ਬੋਤਲ ਭਰ ਲਈ ਆ। ਦੇਖਦੇ ਆ ਫਿਰ ਕੀ ਰਿਪੋਰਟ ਆਉਂਦੀ ਆ। ਕਿਉਂ ਗੁਰੀ, ਤੇਰੇ ਹਿਸਾਬ ਨਾਲ ਕਿੰਨਾ ਖਾਊਗਾ? ਅੱਧੀ ਟੈਂਕੀ ਖਾ ਜੂ।
ਓਏ ਸਾਲਿਆ, 2 ਲੀਟਰ ਕਹਿ ਤੂੰ, 1.5 ਲੀਟਰ ਕਹਿ। ਦੋ ਤੈਨੂੰ ਵਿਚਾਰੇ ਨੂੰ ਚੱਲ ਕੀ ਪਤਾ, 1 ਤੋਂ 3 ਲੀਟਰ ਦੇ ਵਿੱਚ ਖਾਊਗਾ। ਦੇਖ ਹੁਣ ਤੂੰ ਕਿੰਨਾ ਖਾਊ, 2 ਖਾਊ, 2.5 ਖਾਊ, ਕਿੰਨਾ?
1 ਤੋਂ 2 ਦੇ ਵਿੱਚ ਵਿੱਚ, ਲੀਟਰ ਤੋਂ 2 ਲੀਟਰ ਦੇ ਵਿੱਚ ਵਿੱਚ ਤੇਜੀ।
ਹਾਂ, ਮੇਰੇ ਹਿਸਾਬ ਨਾਲ 1.5 ਕੁ ਲੀਟਰ ਖਾਦਾ ਹੋਣਾ, ਬਾਕੀ ਦੇਖਦੇ ਆ। ਮੇਰੇ ਹਿਸਾਬ ਨਾਲ ਮੈਂ 1.5 ਲੀਟਰ ਖਾਦਾ ਹੋਣਾ।
ਚੱਲ ਸਵਰਾਜ ਨਾਲ ਕਰਿਓ ਬਾਬੇ ਮੁਕਾਬਲੇ ਸਾਡੇ ਵਾਲੇ ਨਾਲੇ ਵੀ ਕਿੰਨੇ ਖਾਂਦਾ ਤੀ ਉਹ, ਵੀ ਇਹ ਕਿੰਨਾ ਖਾਊਗਾ।
ਹਾਂ, ਸਹੀ ਗੱਲ ਆ।
ਆਪਾਂ ਨੇ ਹੁਣ ਬਸ ਅਗਲੀ ਵੀਡੀਓ 'ਚ ਹਲਾਂ ਦੀ ਐਵਰੇਜ 13 ਦੀ ਪਾਉਨੇ ਆ।
ਹਾਂ, ਠੀਕ ਠੀਕ ਹੈ, ਠੀਕ ਹੈ।
13 ਹਲਾਂ ਦੀ ਵੀ ਬਾਈ ਐਵਰੇਜ ਕੱਢਾਂਗੇ। ਹੋਰ ਵੀ ਦੱਸ ਦਿਓ ਕਿਸੇ ਚੀਜ਼ ਤੇ ਕਢਾਉਣੀ ਆ।
ਹਾਂ ਹੋਰ,
ਸਾਰੀਆਂ ਚੀਜ਼ਾਂ ਦੇ, ਸਾਰੇ ਟਰੈਕਟਰਾਂ ਦੀ, ਜੌਂਡੀਅਰ ਦੀ ਵੀ ਪਾਵਾਂਗੇ ਕੱਢ ਕੇ।
ਹਾਂ, ਜੌਂਡੀਅਰ ਦੀ ਵੀ ਆਪਾਂ ਹੈਰੋਂ ਹਲਾਂ ਤੇ ਕੱਢਾਂਗੇ।
ਜੌਂਡੀਅਰ ਦੀ ਹੈਰੋਂ ਪਹਿਲਾਂ ਮੇਨ ਤਾਂ ਇਹੀ ਨੇ, ਹੈਰੋਂ ਤੇ ਹਲ। ਫੇਰ ਆਪਾਂ ਨੇ ਹੋਰ ਚੀਜ਼ਾਂ ਤੇ ਵੀ ਕੱਢਾਂਗੇ, ਰੋਟਾਵੇਟਰ, ਲੇਜ਼ਰ ਤੇ ਵੀ ਕੱਢ ਦਾਂਗੇ।
ਸਹੀ ਗੱਲ ਆ।
ਪਰ ਲੇਜ਼ਰ ਤੇ ਯਾਰ ਲੋਕਾਂ ਦਾ ਹੁਣ ਜਿਹੜੇ ਕਿਰਾਇਆ ਕਰਦੇ ਨੇ ਉਹ ਸਾਨੂੰ ਗਾਲਾਂ ਕੱਢਣਗੇ, ਘਾਟੇ ਵਾਲਾ ਸੌਦਾ ਹੋ ਜਾਂਦਾ।
ਕਿਰਾਇਆ ਕੀ ਭੈਣ ਚੋ, ਐਡਾ ਮਹਿੰਗਾ ਸੰਦ ਲਾਇਆ ਹੋਇਆ ਆਪਣਾ। ਚਲੋ ਇੱਕ ਮਿੰਟ ਤੇਲ ਪਾ ਲਈਏ ਬਾਬੇ, ਫੇਰ ਉਹ ਕਰਦੇ।
ਰੁਕ ਬਾਈ, ਓਨੀ ਉਹ ਕਰੀਆ ਜਿੰਨੀ ਪੈਪਸੀ ਹੁੰਦੀ ਆ।
ਭਰ ਲਈ। ਚੱਲ ਕੋਈ ਨਹੀਂ, ਇੱਕੇ ਘੁੱਟੇ ਆ, ਕੁਛ ਨਹੀਂ ਹੁੰਦਾ।
ਇਹ ਜੀ ਯਾਰ ਤਿੜਕਾ ਜਾ ਕੀ ਆ ਗਿਆ ਤੇਲ ਚ, ਮੱਚਰਾ ਏ ਫੜ ਲਿਆ।
ਇੱਧਰ ਜੇ ਵੀ ਆ ਮੱਛਰ ਭੈਣ ਦੇ ਦਿਨ। ਚੱਲ ਕੋਈ ਨਹੀਂ, ਛੱਡ,
ਮੱਛਰ ਨਹੀਂ, ਸਵਾਹ ਜੀ ਗਿਰ ਗਈ ਖੇਤ ਚ।
ਕੋਈ ਨਹੀਂ, ਇੰਨੇ ਕੁ ਦਾ ਤਾਂ ਕੀ ਹੁੰਦਾ।
ਪੀਜੂ ਵਿੱਚ
ਫਿਲਟਰ ਹੈਗੇ ਨੇ, ਫਿਲਟਰ ਕਾਹਦੇ ਵਾਸਤੇ ਹੁੰਦੇ ਨੇ?
ਸਿੱਟ ਗਈ। ਓਏ ਉਹਦੇ ਤੇ ਇੱਕ ਗੱਲ ਦੇਖੀ ਤੀ, ਜੌਂਡੀਅਰ ਦੇ ਫਿਲਟਰ ਕਿੰਨੇ ਕਾਮਯਾਬ ਨੇ।
ਹਾਂ ਹਾਂ,
ਕਿੰਨਾ ਗੰਦਾ ਤੇਲ ਤੀ ਜਿਹੜਾ ਉਹਦੀ ਟੈਂਕੀ ਚੋਂ ਆਪਾਂ ਨੇ ਨਾਲੀ ਲਾ ਕੇ ਕੱਢਿਆ ਤੀ,
ਸਹੀ ਗੱਲ ਹੈ ਬਾਬੇ, ਜਮਾਂ ਹੀ ਗਾਂ ਦੇ ਆਈ ਜਿਵੇਂ ਮਿੱਟੀ ਘੋਲੀ ਵੀ ਹੁੰਦੀ ਹੈ।
ਕਾਲੇ ਰੰਗ ਦਾ ਤੇਲ ਤੀ।
ਲੇਜ਼ਰ ਵਾਲੇ ਜੌਂਡੀਅਰ ਚ ਤੇਲ ਕੱਢਣ ਲੱਗ ਗਏ ਤੇ ਉਹਦੇ ਥੋੜਾ ਜਿਹਾ ਕੁ।
ਲੈ ਦੇਖ ਫਿਰ ਹੁਣ
ਚੱਲ ਚੱਲ,
ਇਹਦਾ ਪਾ ਦੇਗਾ ਅੱਖਾਂ ਮੀਚ ਕੇ।
ਨਹੀਂ ਉਹ ਭੈਣ ਦੇ ਦੀ ਇੰਨੇ ਥੋੜਾ ਹੀ ਪਊ। ਇਹ ਬਸ ਹੋ ਗਈ ਫਤਿਹ ਕੰਮ। ਪਾ ਦੇ ਪਾ ਦੇ, ਹਿਲਾ ਓਏ ਟਰੈਕਟਰ। ਹਲੇ ਇੱਕ ਮਿੰਟ ਰੋਕ ਲਾ, ਰੋਕ ਲਾ। ਇਹ ਆਹ ਦੇਖੋ, ਖੜ ਜਾ।
ਹੁਣ ਲੋਕ ਫੇਰ ਗਾਲਾਂ ਕੱਢਣਗੇ, ਹੁਣ ਲੋਕ ਕਹਿਣਗੇ ਤੁਸੀਂ ਨੇ ਵਿੱਚ ਦੀ ਰੋਕ ਕੇ ਤੇਲ ਪਾਇਆ ਪਿਛਲੀ ਵੀਡੀਓ ਚ ਐਂ ਕਿਹਾ।
ਪਾਇਆ ਤੀ ਵੀਰੇ, ਕਿ ਪਾਇਆ ਤੀ, ਠੀਕ ਹੈ ਯਾਰ।
ਬਸ ਰੋਕ ਇੱਕ ਮਿੰਟ ਯਾਰ, ਪਾਇਆ ਤੀ, ਤੁਸੀਂ ਵੀਡੀਓ ਦੇਖਿਆ ਕਰੋ, ਪਾਇਆ ਤੀ ਤੇਲ ਅਸੀਂ ਨੇ ਵਿੱਚ ਦੀ ਰੋਕ ਕੇ।
ਬਸ ਤੁਸੀਂ ਵੀਡੀਓ ਦੇਖਿਆ ਕਰੋ, ਤੁਸੀਂ ਤੇਲ ਦੀ ਨਾ ਟੈਨਸ਼ਨ ਵੀ ਐ। ਹਾਂ, ਪਹਿਲਾਂ ਪਾ ਗਏ ਸੀ ਵਿੱਚ ਦੀ, ਠੀਕ ਹੈ ਵੀਰ, ਉਹਦੀ ਨਾ ਟੈਨਸ਼ਨ ਲਿਆ ਕਰੋ ਯਾਰ।
ਹੋਰ
ਸਾਨੂੰ ਕੀ ਲੋੜ ਆ ਫਿਰ ਅਸੀਂ ਵੀਡੀਓ ਬਸ ਸਾਲੇ ਉੱਤੇ ਕਿਉਂ ਡੁੱਲੀ ਜਾਂਦਾ।
ਲੈ ਦੇਖ ਲਾ, ਆਹ ਪਈ ਆ ਬੋਤਲ ਆ।
ਹਾਂ
ਅਸੀਂ ਨਹੀਂ ਦੱਸਦੇ ਬਾਈ ਵੀ ਕਿੰਨਾ ਲੀਟਰਾਂ 'ਚ ਤੇਲ ਖਾਦਾ, ਇਹ ਤੋਂ ਅੰਦਾਜ਼ਾ ਲਾ ਲਿਓ, ਠੀਕ ਆ।
ਪਾ ਪਾ, ਹੋਰ ਪਾ, ਭੈਣ ਦੀ ਆ ਗਿਆ ਸਿਆਪਾ, ਹਲਾਉਣ ਦੇ ਸੰਭਰ ਕੇ।
ਬਸ ਰੁਕ ਜਾ ਹੁਣ,
ਹਾਂ, ਨਾ ਨਾ, ਕੋਈ ਕਸਰ ਨਾ ਰਹੇ ਬਸ।
ਭਰਨ ਵੇਲੇ ਨਹੀਂ ਤੇ ਇੰਨੀ ਹਿਲਾ ਕੇ ਭਰੀ।
ਭਰਨ ਵੇਲੇ ਤਾਂ ਆਪਾਂ ਹਿਲਾਇਆ ਹੀ ਨਹੀਂ। ਚੱਲ ਫੇਰ ਵੀ।
ਲੈ ਵੀਰੇ ਦੇਖ ਲਓ,
ਹੁਣ ਮੇਰੀ ਮਾੜੀ ਚਲਾਈ ਦਿਖਾ ਦੀ ਵੀ ਜਿਵੇਂ ਮੈਂ ਚਲਾਉਣਾ ਹੁੰਦਾ।
700 ਗ੍ਰਾਮ 750 ਗ੍ਰਾਮ ਤੇਲ ਖਾਦਾ ਇਹਨੇ।
ਵਿੱਚ ਪਤਾ ਕੀ ਗੱਲ ਆ, ਬਹੁਤ ਵੀਰ ਪੁੱਛੀ ਜਾਂਦੇ ਆ ਤੇਲ ਕਿੰਨਾ ਖਾਂਦਾ, ਤੇਲ ਕਿੰਨਾ ਖਾਂਦਾ।
ਤੇਲ ਬਾਈ ਆਪਦੇ ਹੱਥ ਹੁੰਦਾ ਖਵਾਉਣਾ।
ਹਾਂ
ਆਹ ਹੁਣ ਤੇਜੀ ਨੇ 15 ਮਿੰਟ 'ਚ 700-800 ਗ੍ਰਾਮ ਤੇਲ ਨਾਲ ਵਾਹਤੀ। ਇਹ 15 ਮਿੰਟ 'ਚ ਇਹਨੂੰ 3 ਲੀਟਰ ਤੇਲ ਵੀ ਖਵਾ ਆਂਦਾ, ਇੱਥੋਂ 4 ਗੁਣਾ 4 ਲੀਟਰ ਤੇਲ ਵੀ ਖਵਾ ਆਂਦਾ।
ਚਾਰ ਵੀ ਖਵਾ, ਚਾਰ ਵੀ ਖਵਾ ਉਹਦੇ।
ਜਦ ਟਰੈਕਟਰ ਨੂੰ ਸਾਹ ਹੀ ਨਹੀਂ ਆਉਣਾ, ਆਹ ਦੇਖ ਢੱਕਣ ਕਿਹੜਾ ਲਾਤਾ ਸੀ, ਦੁਪਹਿਰੇ ਦਾ ਅਸਰ ਹੈ ਇਹ, ਦੁਪਹਿਰੇ ਦਾ।
ਹਾਂ, ਸਹੀ ਗੱਲ ਆ। ਹੁਣ ਮਾੜੀ ਚਲਾਈ ਦੇਖਿਓ ਹੁਣ, ਜਿਹੜੀ ਮਤਲਬ ਅਸੀਂ ਨਾਰਮਲ ਚਲਾਈ ਚਲਾਉਂਦੇ ਆ।
ਨਹੀਂ, ਬਾਅਦ ਚ ਚਲਾਈ ਤੂੰ।
ਹਾਂ।
ਚੱਲ ਆਪਾਂ ਨੇ ਕੋਈ ਹੋਰ ਕੰਮ ਕਰਨਾ ਹਲੇ।
ਅੱਛਾ ਹਾਂ, ਪਰ ਠੀਕ ਆ।
ਹੁਣ ਤੂੰ ਬਸ ਵੀਡੀਓ ਕਰ ਸਮਾਪਤ ਤੇ ਚਲਾਈ ਆਪਾਂ ਆਉਂਦੇ ਚ ਦਿਖਾਵਾਂਗੇ।
ਠੀਕ ਹੈ, ਠੀਕ ਹੈ। ਚਲੋ ਫਿਰ ਉਧਰ ਆਪਣਾ ਲੇਜ਼ਰ ਵੀ ਚੱਲ ਰਿਹਾ ਸੀ, ਲੇਜ਼ਰ ਖੜ ਗਿਆ ਹੁਣ।
ਮੇਰੀ ਗੱਲ ਸੁਣ, ਚਲੋ ਬਾਬਿਓ, ਆਉਂਦੀ ਵੀਡੀਓ ਦੀ ਵੇਟ ਕਰਿਓ, ਹਲਾਂ ਦੀ ਐਵਰੇਜ ਆਊਗੀ 13।
ਹਾਂ। ਹਾਂ, ਤੇ ਪਤਾ ਕੀ ਕਰ ਗੱਲ ਕੀ ਆ, ਤੁਸੀਂ ਆ ਟਰੈਕਟਰ ਚਲਾ ਕੇ ਦੇਖ ਲਓ, ਇੰਨੀ ਕੀ ਐਵਰੇਜ, ਇੰਨੀ ਐਵਰੇਜ ਦਊ ਟਰੈਕਟਰ ਵਿੱਚ ਲੋਕ ਕਹਿ ਦਿੰਦੇ ਆ।
ਬਈ ਹੈਗੇ ਨੇ ਬੰਦੇ, ਬੰਦੇ ਹੈਗੇ ਨੇ ਸਾਡੇ ਪਿੰਡ, ਬੰਦੇ ਹੈਗੇ ਨੇ ਅੱਜ ਤੋਂ 15-15 ਸਾਲ ਪੁਰਾਣੇ ਟਰੈਕਟਰ ਨੇ, ਕਦੇ ਅੱਜ ਤੱਕ ਫੁੱਲ ਰੇਸ ਨਹੀਂ ਆਈ, ਸਾਰੀ ਸਾਰੀ ਰਾਤ ਵਾਹੀ ਜਾਂਦੇ ਨੇ।
ਹਾਂ ਹਾਂ ਹਾਂ
ਉਹ ਬੰਦੇ ਕਹਿੰਦੇ ਅਸੀਂ 1000 ਰੁਪਈਆ ਸ਼ਾਮ ਨੂੰ ਬਚਾ ਲੈਂਦੇ ਆ, 1000 1200 ਰੁਪਈਆ।
ਹਾਂ। ਮੇਰੀ ਗੱਲ ਸੁਣੋ, ਜੇ ਆਪਾਂ ਆਹ ਚਾਲ ਤੇ ਕੋਈ ਵੀ ਬੰਦਾ ਟਰੈਕਟਰ ਨਹੀਂ ਚਲਾਉਂਦਾ, ਜਿਹੜੀ ਤੇ ਮੈਂ ਹੁਣ ਚਲਾਇਆ ਦੀ 1500 ਤੋਂ ਵੀ ਥੱਲੇ ਹੀ ਦੀ ਟਰੈਕਟਰ, ਥੋੜਾ ਜਿਹਾ ਸੌ ਕੁ ਚੱਕਰ ਆ। ਉਹ ਚੀਜ਼ ਨਾਲ ਤੇਲ ਘੱਟ ਆਟੋਮੈਟਿਕਲੀ ਖਾਣਾ ਟਰੈਕਟਰ ਨੇ। ਟਰੈਕਟਰ ਕਿੰਨੇ ਆਰਾਮ ਨਾਲ ਚੱਲ ਰਿਹਾ, ਕਿੱਥੇ ਫੁੱਲ ਰੇਸ ਤੇ ਹੁੰਦਾ ਬ੍ਰੇਕ ਦੱਬ ਦੱਬ ਮੋੜਨਾ। ਤੇ ਇੱਕ ਗੱਲ ਹੋਰ, ਮੈਂ ਇੱਕ ਵਾਰ ਵੀ ਬ੍ਰੇਕ ਦੱਬ ਕੇ ਨਹੀਂ ਮੋੜਿਆ ਮੋੜ ਤੋਂ ਕਿਸੇ ਤੋਂ ਵੀ। ਜਦ ਆਪਾਂ ਬ੍ਰੇਕ ਦੱਬ ਕੇ ਮੋੜਦੇ ਉਦੋਂ ਵੀ ਅਸਰ ਪੈਂਦਾ। ਬਾਕੀ ਯਾਰ ਇਹਦਾ ਇੱਕ ਊਂ ਐਵਰੇਜ ਕੱਢਣ ਦਾ ਬਸ ਵੀਡੀਓ ਕੰਟੈਂਟ ਬਣਾ ਲਈਦਾ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ ਐਵਰੇਜ ਦੀ। ਜੇ ਆਪਾਂ ਮਤਲਬ ਪੱਕੀ ਐਵਰੇਜ ਦੇਖਦੇ ਆ, ਉਹ ਹਿਸਾਬ ਨਾਲ ਦੇਖਿਆ ਕਰੋ ਵੀ ਹਾਂ ਸਾਰੇ ਕਾਸੇ ਤੇ। ਹੁਣ ਇੰਨੀ ਘੱਟ ਰੇਸ ਤੇ ਤਾਂ ਆਪਾਂ ਟਰੈਕਟਰ ਨਹੀਂ ਚਲਾਉਂਦੇ, ਮੈਂ ਤਾਂ ਇਹਨੂੰ ਭੈਣ ਚੋ ਚਲਾਉਣਾ ਹੀ ਇੱਥੇ ਉਹਨਾਂ 2000 2200 ਚੱਕਰ ਤੇ ਜਦ ਵੀ ਵਾਹੁਣਾ ਆ, ਕਿਉਂਕਿ ਫਿਰ ਹੁਣ ਸਿਖਰ ਦੁਪਹਿਰਾ ਪੈਂਦਾ, ਉਰੀ ਖੇਡੀ ਜਾਂਦਾ। ਮੈਂ ਇੰਨੇ ਟਾਈਮ ਤਾਂ ਮੈਂ ਆ ਵੀ ਵਾਹੁੰਦਾ, ਉਹ ਜਿਹੜਾ ਗੰਨੇ ਦੇ ਪਰਲੇ ਪਾਸੇ ਉਹ ਵੀ ਵਾਹੁੰਦਾ। ਗੰਨਾ ਆਪਣਾ ਸਾਲਾ ਮੈਨੂੰ ਲੱਗਦਾ ਗੰਨਾ ਵੀ ਵਾਹੁਣਾ ਪਊ ਹੈ ਓਏ। ਹੋਰ ਆਹ ਗੰਨਾ ਇੱਧਰ ਹੋਇਆ ਨਹੀਂ ਹੈਗਾ, ਉੱਧਰ ਹੋਇਆ ਆ। ਦੇਖਦੇ ਆ, ਚਲੋ ਬਾਕੀ ਦੱਸਿਓ ਵੀ ਹੋ ਜਾਊਗਾ ਕਿ ਨਾ, ਪਾਣੀ ਦੇਈ ਜੰਨੇ ਅਸੀਂ, ਊਂ ਤਾਂ ਘੱਟ ਆ, ਦੇਖ ਲਓ। ਕਮੈਂਟ ਕਰਕੇ ਦੱਸਿਓ ਵੀ ਰੱਖ ਲਈਏ ਕਿ ਵਾਹ ਦੀਏ, ਕਿਵੇਂ ਕਰੀਏ, ਤੇ ਕਮੈਂਟ ਜ਼ਰੂਰ ਕਰਿਓ। ਹੁਣ ਹਾਲੈਂਡ ਵਾਲੇ ਵੀਰ ਵੀ, ਮੈਨੂੰ ਆਸ ਨਹੀਂ ਸੀ ਵੀ ਹਾਲੈਂਡ ਇੰਨਾ ਤੇਲ ਘੱਟ ਖਾਊਗਾ।